ਤੇ ਜੇ ਬੈਂਡ ਬਾਜਾ ਵਜਾਉਣ ਦੀ ਇਸ ਪ੍ਰਕਿਰਿਆ 'ਚ ਇਹੋ ਜਿਹੀ ਸ਼ਬਦਾਵਲੀ ਮਾਨਯੋਗ ਬਾਜਵਾ ਜੀ, ਜਿਹੜੀ ਕਿ ਕਾਸਟੀਅਸ ਮੈਂਟੈਲਿਟੀ ਰੱਖਦੇ ਆ, ਉਹਦੀ ਇੱਕ ਉਦਾਹਰਣ ਹੈ ਕਿ ਵਿਧਾਨ ਸਭਾ ਦੇ ਵਿੱਚ ਉਹਨਾਂ ਵੱਲੋਂ ਬੋਲਿਆ ਗਿਆ ਸ਼ਬਦ ਭਦੌੜ ਦੇ ਐਮਐਲਏ ਸਾਹਿਬ ਨੂੰ ਲੈ ਕੇ, ਜਿਹੜੇ ਕਿ ਖੁਦ ਸ਼ਡਿਊਲ ਕਾਸਟ ਭਾਈਚਾਰੇ ਨਾਲ ਸੰਬੰਧ ਰੱਖਦੇ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ? ਇਹਦਾ ਕੀ ਮਤਲਬ ਹੈ? ਇਹ ਮਟੀਰੀਅਲ ਤਾਂ ਨਿਰਜੀਵ ਵਸਤਾਂ ਨੂੰ ਕਿਹਾ ਜਾਂਦਾ, ਜਿਹੜੀਆਂ ਖਰੀਦੀਆਂ ਤੇ ਵੇਚੀਆਂ ਜਾ ਸਕਦੀਆਂ ਉਹਨਾਂ ਨੂੰ ਕਿਹਾ ਜਾਂਦਾ। ਔਰ ਈਟੀਓ ਹਰਭਜਨ ਸਿੰਘ ਜੀ ਬਾਰੇ ਕਿਆ ਕਿਸੇ ਬੰਦੇ ਦੀ 3 ਮਿੰਟ 'ਚ ਧੌਣ ਮਰੋੜਨ ਦਾ ਬਿਆਨ ਦਿੱਤਾ ਜਾ ਸਕਦਾ? ਅਫਗਾਨਿਸਤਾਨ 'ਚ ਬੈਠੇ ਹਾਂ ਅਸੀਂ? ਕਿਆ ਤਾਲਿਬਾਨਾਂ ਦੇ ਸਰਕਾਰ 'ਚ ਬੈਠੇ ਹਾਂ ਕਿ 3 ਮਿੰਟ 'ਚ ਧੌਣ ਮਰੋੜ ਦਿਓ? ਉਹ ਵੀ ਅਨੁਸੂਚਿਤ ਜਾਤੀ ਦੇ ਇੱਕ ਕੈਬਨਿਟ, ਉਸ ਕੈਬਨਿਟ ਮਿਨਿਸਟਰ ਦੀ ਜਿਹੜਾ ਖੁਦ ਪੀਸੀਐਸ ਕੁਆਲੀਫਾਈਡ ਹੈ ਔਰ ਅਲਾਈਡ ਸਰਵਿਸਿਜ਼ ਦੇ ਵਿੱਚ ਈਟੀਓ ਤੋਂ ਰਿਜ਼ਾਈਨ ਕੀਤਾ ਹੈ। ਵਿਰੋਧੀ ਧਿਰ ਦੇ ਵਿੱਚ ਕਾਂਗਰਸ ਪਾਰਟੀ ਤੋਂ ਨੇਤਾ ਮਾਨਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਮੌਜੂਦਾ ਵਿਧਾਇਕ, ਸਾਬਕਾ ਲੋਕ ਸਭਾ ਮੈਂਬਰ, ਸਾਬਕਾ ਕੈਬਨਿਟ ਮਿਨਿਸਟਰ, ਉਹਨਾਂ ਵੱਲੋਂ ਜਿਹੜੀ ਸ਼ਬਦਾਵਲੀ ਜਨਤਕ ਤੌਰ ਦੇ ਉੱਤੇ ETO Harbhajan Singh ji, cabinet minister Punjab, ਜੋ ਕਿ ਅਨੁਸੂਚਿਤ ਜਾਤੀਆਂ ਨਾਲ ਸੰਬੰਧ ਰੱਖਦੇ ਹਨ, ਉਹਨਾਂ ਦੇ ਬਾਰੇ ਜੋ ਸ਼ਬਦਾਵਲੀ ਵਰਤੀ ਗਈ, ਉਹਨਾਂ ਦੇ ਸ਼ਬਦ ਕੀ ਸੀ? ਬੈਂਡ ਵਜਾਉਂਦਾ ਰਿਹਾ। ਮਤਲਬ ਇਹਨਾਂ ਦਾ ਟੱਬਰ ਬੈਂਡ ਵਜਾਉਂਦਾ ਰਿਹਾ, ਅੱਜ ਇਹ ਮੰਤਰੀ ਜਾਂ ਐਮਐਲਏ ਆ। ਜਾਂ ਇਹ ਕਹਿਣਾ, ਇਹ ਹੁਣ ਬੈਂਡ ਵਜਾਉਣ ਵਾਲਾ ਨਹੀਂ ਰਹਿ ਗਿਆ, ਇਹਦਾ ਬੈਂਡ ਚੰਗੀ ਤਰ੍ਹਾਂ ਵਜਾਵਾਂਗੇ, ਔਰ ਇਸ ਨੇ ਪੰਜਾਬ ਦਾ ਬੈਂਡ ਵਜਾਉਣਾ ਸ਼ੁਰੂ ਕਰ ਦਿੱਤਾ ਹੈ। ਐਦਾਂ ਦੀ ਸ਼ਬਦਾਵਲੀ ਪਹਿਲੀ ਨਜ਼ਰੇ ਇਹ ਦੇਖਣ ਚ ਆਉਂਦਾ ਕਿ ਇਹ ਸ਼ਬਦਾਵਲੀ ਸ਼ਾਇਦ ਜਨਰਲ ਭਾਸ਼ਾ ਵਿੱਚ ਵਰਤੀ ਗਈ, ਸਧਾਰਨ ਭਾਸ਼ਾ ਵਿੱਚ ਵਰਤੀ ਗਈ ਸ਼ਬਦਾਵਲੀ ਹੈ। ਤੇ ਜੇ ਬੈਂਡ ਬਾਜਾ ਵਜਾਉਣ ਦੀ ਇਸ ਪ੍ਰਕਿਰਿਆ 'ਚ ਇਹੋ ਜਿਹੀ ਸ਼ਬਦਾਵਲੀ ਮਾਨਯੋਗ ਬਾਜਵਾ ਜੀ, ਜਿਹੜੀ ਕਿ ਕਾਸਟੀਅਸ ਮੈਂਟੈਲਿਟੀ ਰੱਖਦੇ ਆ, ਉਹਦੀ ਇੱਕ ਉਦਾਹਰਣ ਹੈ ਕਿ ਵਿਧਾਨ ਸਭਾ ਦੇ ਵਿੱਚ ਉਹਨਾਂ ਵੱਲੋਂ ਬੋਲਿਆ ਗਿਆ ਸ਼ਬਦ ਭਦੌੜ ਦੇ ਐਮਐਲਏ ਸਾਹਿਬ ਨੂੰ ਲੈ ਕੇ, ਜਿਹੜੇ ਕਿ ਖੁਦ ਸ਼ਡਿਊਲ ਕਾਸਟ ਭਾਈਚਾਰੇ ਨਾਲ ਸੰਬੰਧ ਰੱਖਦੇ ਸੀ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ? ਇਹਦਾ ਕੀ ਮਤਲਬ ਹੈ? ਇਹ ਮਟੀਰੀਅਲ ਤਾਂ ਨਿਰਜੀਵ ਵਸਤਾਂ ਨੂੰ ਕਿਹਾ ਜਾਂਦਾ, ਜਿਹੜੀਆਂ ਖਰੀਦੀਆਂ ਤੇ ਵੇਚੀਆਂ ਜਾ ਸਕਦੀਆਂ ਉਹਨਾਂ ਨੂੰ ਕਿਹਾ ਜਾਂਦਾ। ਕਿਆ ਬਾਜਵਾ ਸਾਹਿਬ ਦੀ ਮਾਨਸਿਕਤਾ ਇਹੀ ਆ ਕਿ ਦਲਿਤਾਂ ਨੂੰ ਖਰੀਦਿਆ ਤੇ ਵੇਚਿਆ ਜਾ ਸਕਦਾ ਹੈ? ਇਹੋ ਜਿਹੀ ਸ਼ਬਦਾਵਲੀ ਪਿਛਲੇ ਦਿਨੀਂ ਤੁਸੀਂ ਦੇਖਿਆ ਹੋਣਾ, ਇਲੈਕਸ਼ਨ ਚੱਲ ਰਿਹਾ ਸੀ, ਬਾਬਾ ਜੀਵਨ ਸਿੰਘ ਜੀ ਦੀ ਤਸਵੀਰ, ਰੰਗਰੇਟਾ ਗੁਰੂ ਕਾ ਬੇਟਾ, ਉਹਨਾਂ ਦੀ ਤਸਵੀਰ ਜਿੰਨੇ ਲੀਡਰ ਸੀ ਉਹਨਾਂ ਤੋਂ ਥੱਲੇ ਲਾਈ ਗਈ। ਜਿਹੜੀ ਤਸਵੀਰਾਂ ਨੇ, ਗੁਰੂਆਂ ਰਹਿਬਰਾਂ ਦੀਆਂ ਤਸਵੀਰਾਂ ਨੇ, ਇਹ ਵੀ ਮਾਣ ਸਨਮਾਨ ਨਾਲ ਜੁੜਿਆ ਹੋਇਆ ਇੱਕ ਪ੍ਰਤੀਕ ਹੈ। ਐਡੀ ਮੋਟੀ ਫਾਈਲ ਹੈ ਉਸ ਕੇਸ ਦੀ। ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਇਹ ਚੋਣ ਕਮਿਸ਼ਨ ਦਾ ਦਾਇਰਾ ਆ, ਐਸਸੀ ਕਮਿਸ਼ਨ ਦਖਲਅੰਦਾਜ਼ੀ ਨਹੀਂ ਕਰ ਸਕਦਾ। ਔਰ ਚੋਣ ਕਮਿਸ਼ਨ ਨੇ ਬਕਾਇਦਾ ਤੌਰ ਤੇ ਇਹਨਾਂ ਨੂੰ ਤਾੜਨਾ ਪੱਤਰ ਜਾਰੀ ਕੀਤਾ ਸੀ ਪਾਰਟੀ ਨੂੰ ਕਿ ਤੁਸੀਂ ਇਦਾਂ ਦੇ ਪੁੱਠੇ ਕੰਮ ਨਾ ਕਰੋ। ਔਰ ਈਟੀਓ ਹਰਭਜਨ ਸਿੰਘ ਜੀ ਬਾਰੇ, ਕਿਆ ਕਿਸੇ ਬੰਦੇ ਦੀ 3 ਮਿੰਟ ਚ ਧੌਣ ਮਰੋੜਨ ਦਾ ਬਿਆਨ ਦਿੱਤਾ ਜਾ ਸਕਦਾ? ਅਫਗਾਨਿਸਤਾਨ 'ਚ ਬੈਠੇ ਹਾਂ ਅਸੀਂ? ਅਸੀਂ ਕਿਆ ਤਾਲਿਬਾਨਾਂ ਦੇ ਸਰਕਾਰ 'ਚ ਬੈਠੇ ਹਾਂ ਕਿ 3 ਮਿੰਟ 'ਚ ਧੌਣ ਮਰੋੜ ਦਿਓ? ਉਹ ਵੀ ਅਨੁਸੂਚਿਤ ਜਾਤੀ ਦੇ ਇੱਕ ਕੈਬਨਿਟ, ਉਸ ਕੈਬਨਿਟ ਮਿਨਿਸਟਰ ਦੀ ਜਿਹੜਾ ਖੁਦ ਪੀਸੀਐਸ ਕੁਆਲੀਫਾਈਡ ਹੈ ਔਰ ਅਲਾਈਡ ਸਰਵਿਸਿਜ਼ ਦੇ ਵਿੱਚ ਈਟੀਓ ਤੋਂ ਰਿਜ਼ਾਈਨ ਕੀਤਾ ਆ, ਤੇ ਉਹਨੂੰ ਦੱਸ ਰਿਹਾ ਕਿ ਪੂਰੇ ਪੰਜਾਬ ਨੂੰ, ਪੰਜਾਬ ਦੀ ਬੈਂਡ ਵਜਾ ਕੇ ਰੱਖਤੀ। ਵੀ ਉਹ ਤਾਂ 4 ਸਾਲ ਹੋਏ ਹਾਲੇ। ਦਲਿਤ ਨੂੰ 4 ਸਾਲ ਕੈਬਨਿਟ ਮਿਨਿਸਟਰੀ ਨੂੰ ਕਿਆ ਹੋਏ ਕਿ ਕਾਂਗਰਸ ਦੇ ਬਾਜਵਾ ਜੀ ਇਹ ਦੱਸਣ ਲੱਗ ਪਏ ਕਿ ਪੰਜਾਬ ਦੀ ਬੈਂਡ ਵਜਾਤੀ, ਤੇ ਤੁਸੀਂ 75 ਸਾਲ ਕਿਆ ਪੀਪਾ ਖੜਕਾਉਂਦੇ ਰਹੇ ਆ? ਇਸੇ ਨਜ਼ਰੀਏ ਦੇ ਨਾਲ ਮਾਨਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਪਿਛਲੇ 4 ਮਹੀਨਿਆਂ 'ਚ ਦੂਜੀ ਵਾਰੀ ਸੂ ਮੋਟੋ ਕੀਤਾ ਆ। ਇਸ ਸੂ ਮੋਟੋ ਦੇ ਉੱਤੇ ਐਸਐਸਪੀ ਅੰਮ੍ਰਿਤਸਰ ਦਿਹਾਤੀ ਔਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਮਿਤੀ 11 ਫਰਵਰੀ ਦੁਪਹਿਰ 3 ਵਜੇ ਚੰਡੀਗੜ੍ਹ ਪੰਜਾਬ ਰਾਜ ਅਨੁਸੂਚਿਤ ਜਾਤੀ ਦੇ ਦਫ਼ਤਰ, ਕਮਰਾ ਨੰਬਰ 6, ਚੌਥੀ ਮੰਜ਼ਲ, ਪੰਜਾਬ ਸੈਕਟਰੀਏਟ ਦੇ ਵਿੱਚ ਉਹਨਾਂ ਨੂੰ ਬੁਲਾਇਆ ਗਿਆ ਆ।